ਠੀਕ ਆ, ਪਾਰਟੀ ਕਦੋਂ ਕਰਨੀ ਆ ਫਿਰ ਇਹ ਦੱਸ?
ਪਾਰਟੀ ਸਾਡੇ ਕੋਲ ਤਾਂ ਫਿਰ ਐਂ ਹੁੰਦੀ ਆ, ਝੱਟ ਮੰਗਣੀ ਪੱਟ ਵਿਆਹ ਮਾਰਤਾ। ਹੈਂ
ਹੁਣ ਦੇਖੋ ਹੱਥ ਲਾ ਲਾ ਕੇ, ਇਹ ਚੋਂ ਤਾਂ ਨਹੀਂ ਬਚਦਾ ਯਾਰ ਕੁਛ।
ਹੁਣ ਤਾਂ
ਹੁਣ ਦਸ ਕਿੱਲੇ ਲੈ ਲੇ, ਪੰਗਾ ਹੀ ਲੈ ਲਿਆ। ਕਿੱਲੇ ਕਾਹਦੇ, ਪੰਗਾ ਹੀ ਆ ਤਾਂ ਯਾਰ। ਮੈਂ ਤਾਂ ਨਹੀਂ ਅੱਜ ਤੋਂ ਬਾਅਦ ਕਰਦਾ ਫਿਰ।
ਕੀ ਹੋ ਗਿਆ ਤਰਸੇਮਾ? ਹੋਰ ਠੀਕ?
ਕਿਵੇਂ ਹਰਦੇਵ?
ਵਧੀਆ ਬਾਈ, ਵਧੀਆ, ਤੂੰ ਸੁਣਾ
ਉਹ ਯਾਰ ਪੁੱਛਣਾ ਕੁਛ ਬਾਈ, ਦਸ ਕਿੱਲੇ ਲਏ ਸੀ ਮੈਂ ਠੇਕੇ ਤੇ ਆਹ।
ਕੀ ਹੋ ਗਿਆ? ਫਿਰ ਠੀਕ ਤਾਂ ਹੈਗਾ?
ਕਾਹਨੂੰ ਠੀਕ ਆ ਯਾਰ, ਤੂੰ ਆਹ ਦੇਖ ਲਾ ਕੀ ਇਹਦੇ ਕੀ ਹੈ, ਕਣਕ ਹੈ ਕੀ ਹੈ।
ਹਾਂ, ਇਹ ਫਿਰ ਜਿੰਨੀ ਕੁ ਖਾਦ ਪਾਈ ਆ ਉਨੀ ਕੁ ਨਿਕਲ ਆਈ ਹੈ।
ਦਸ ਗੱਟੇ ਪਾਤੇ ਮੈਂ, ਹਾਂ ਦੁੱਗਣੀ ਤਿੱਗਣੀ ਪਾਤੀ।
ਐ ਚਾ ਤੂੰ ਤਾਂ ਯਾਰ ਪਤੰਦਰਾ ਐਂ ਲੱਗਦੇ ਜੇ ਮੈਨੂੰ ਤੂੰ ਖਾਦ ਦਿਖਾਈ ਨਹੀਂ ਹੁੰਦੀ, ਤੂੰ ਕਿਹੜਾ ਦਸ ਗੱਟੇ ਪਾਤੇ।
ਉਹ ਯਾਰ ਮੈਂ ਉਹੀ ਤਾਂ ਗੱਲ ਆ ਬਾਈ ਬਣ ਕੇ, ਠੀਕ ਆ ਨਾ, ਇਹ ਦਵਾ ਦੇ ਕਿਸੇ ਨੂੰ ਓਏ, ਖਹਿੜਾ ਛੜਾ ਦੇ।
ਹੂੰ ਇਹ ਹੱਦ ਵਾਲਾ ਇੰਨਾ ਦੁਖੀ ਹੋ ਗਿਆ ਤੂੰ ਹੈਂ?
ਹੋਰ ਦਵਾ ਦਵਾ ਦੇ ਯਾਰ ਬਾਈ ਬਣ ਕੇ।
ਜਿਹੜਾ ਹਿਸਾਬ ਨਾਲ ਤੂੰ ਦੋ
ਵੱਡੀ ਲਿਖਤ ਕਰਾ ਰੱਖਿਆ ਮੈਂ ਤੇ ਇਹਦੀ, ਦਸ ਸਾਲਾਂ ਦੀ ਕਰਾ ਲਈ ਲਿਖਤ।
ਇਹਦੀ ਭੈਣ ਦੀ ਮਰਾਗਾ ਤੂੰ ਵੀ ਪਤੰਦਰਾ ਪੰਮ।
ਹੋਰ ਜੇ ਇਹ ਦਵਾ ਦੇ ਨਾ ਜੇ ਕਿਸੇ ਨੂੰ ਯਾਰ, ਕੋਈ ਕੋਈ ਹੈਗਾ ਬੰਦਾ ਹੈ ਯਾਰ।
ਨਹੀਂ ਨਹੀਂ ਬੰਦਾ ਤਾਂ ਹੈਗਾ। ਹੁਣ ਤੇਰੇ ਕੋਲ ਕੀ ਰੇਟ ਨੂੰ ਸੀ ਇਹ?
ਹੂੰ ਮੇਰੇ ਕੋਲ ਹੈਗੀ ਅੱਸੀ ਹਜ਼ਾਰ ਰੁਪਏ ਨੂੰ ਇਹ।
ਆਪਾਂ ਦੇਣੀ ਕੀ ਰੇਟ ਆ ਹੁਣ ਅੱਗੇ?
ਤੇਰਾ ਦਸ, ਤੇਰਾ ਦਸ ਕਿੱਲੇ ਵਾਂਗ।
ਮੇਰਾ ਦਸ ਹਜ਼ਾਰ ਕਿੱਲੇ ਮਗਰ ਦੇਖ ਲੈ,
ਪੱਕੀ ਗੱਲ ਆ, ਤੂੰ ਅੱਗੇ ਦਵਾ ਦੇ ਬਸ,
ਪੱਕੀ ਗੱਲ। ਅੱਗੇ ਜਿੰਨੀ ਮਰਜ਼ੀ ਦੁਬਾਰਾ ਅੱਗੇ।
ਜਿੰਨੀ ਮਰਜ਼ੀ ਦਵਾ ਦੇ।
ਠੀਕ ਹੈ, ਲੈ ਮੈਂ ਕਰਦਾ।
ਹੈਗਾ ਬੰਦਾ ਕੋਈ?
ਉਹ ਬੰਦਾ ਬੰਦਾ ਤੇ ਸਿਰਾ ਬੰਦਾ, ਦੇਖੀ ਨਾਲੇ ਖੇਤੀ ਕਰੂਗਾ, ਉਹਦੇ ਬੰਦੇ ਹਰੇ ਕਰੂ ਉਹ, ਉਹਨੂੰ ਤਜਰਬਾ ਤੇ।
ਹੂੰ ਤੂੰ ਬੰਦੇ ਨੂੰ ਨਾਰਾ ਕਰਦੀ ਕਿਤੇ ਉਰੇ।
ਓਏ ਬੰਦਾ ਹਰਾ ਹੋ ਜੂ ਤੇ ਦੇਖ ਸਹੀ। ਮੈਨੂੰ ਕਰਨ ਦੇ ਮਾੜਾ ਜਿਹਾ ਫੋਨ। ਤੈਨੂੰ ਖੇਤੀ ਨਹੀਂ ਕਰਨੀ ਆਈ, ਉਹਦੇ ਕੋਲ ਤਜਰਬਾ ਹੈ।
ਅੱਛਾ
ਉਹਨਾਂ ਕੋਲ ਪਾਕਿਸਤਾਨੀ ਆਏ ਹੋਏ ਨੇ ਉਹ।
ਹਾਂ,
ਹਾਂ, ਲਾਉਣਾ ਫੋਨ, ਚੱਕ ਲੈ।
ਕੌਣ ਹੈ ਇਹ ਬੰਦਾ?
ਹੈਲੋ।
ਉਹ ਜਿੰਦਰ ਕਿੱਥੇ ਐ?
ਉਹ ਬਾਈ ਕੀ ਹਾਲ ਆ? ਵਧੀਆ ਬਾਈ, ਘਰੇ ਹੀ ਸੀਗਾ।
ਘਰੀ ਸੀਗਾ?
ਹਾਂਜੀ।
ਉਹ ਦੋ ਦਿਨ ਵਾਹਣ ਨੂੰ ਕਹਿੰਦਾ ਸੀ ਕਿ ਖੇਤੀ ਕਰਨੀ ਹੈਗੀ, ਵਾਹਣ ਦਵਾ ਦੇ ਪੰਜ ਚਾਰ ਕਿੱਲੇ ਠੇਕੇ ਤੇ। ਉਹ ਦਸ ਕਿੱਲੇ ਵਾਹਣ ਆ, ਉਹ ਸੜਕ ਦੇ ਉੱਤੇ ਆ, ਮੋਟਰ ਵਿੱਚ ਲੱਗੀ ਹੋਈ ਆ, ਝੋਟੇ ਦੇ ਸਿਰ ਵਰਗੀ ਜ਼ਮੀਨ ਹੈ ਓਏ, ਭਾਜ ਮਿਲ ਜੂ।
ਅੱਛਾ ਜੀ। ਅੱਛਾ ਅੱਛਾ, ਕਿੱਥੇ ਆ?
ਉਹ ਆਹ ਆਪਣੇ ਪਿੰਡ ਹੀ ਹੈ, ਤੈਨੂੰ ਦੱਸ ਕਿਹੜਾ ਅਮਰੀਕਾ ਭੇਜੂ ਮੈਂ, ਆਪਣੇ ਪਿੰਡ ਹੀ ਹੈ, ਬੰਦਾ ਟੁੱਟਿਆ ਹੋਇਆ, ਤੈਨੂੰ ਭਾਜ ਮਿਲ ਜੂ।
ਚੱਲ
ਬੁਲਾ ਲਾ ਬੁਲਾ ਲਾ।
ਠੀਕ ਹੈ।
ਹੈਂ, ਹੈਗਾ ਟਾਈਮ ਹੁਣ?
ਹਾਂ, ਕੋਈ ਨੀ, ਟਾਈਮ ਤਾਂ ਹੈਗਾ, ਦੱਸੋ ਤੁਸੀਂ ਕਿੱਥੇ ਹੋ, ਆ ਜਾਨਾ ਮਿਲ ਲੈਣਾ।
ਫਿਰ ਤੂੰ ਆਪਣੇ ਵਾਲੀ ਮੋਟਰ, ਆਪਣੇ ਮੋਟਰ ਦੀ ਆ ਜਾ, ਉੱਥੇ ਹੀ ਬੈਠਾ ਮੈਂ,
ਅੱਛਾ ਅੱਛਾ, ਮੋਟਰ ਦੀ ਹੋ।
ਠੀਕ ਹੈ ਨਾ? ਹਾਂ, ਆ ਜਾ ਆ ਜਾ ਆ ਜਾ।
ਹਾਂ ਚਲੋ ਆ ਗਿਆ ਫਿਰ ਮੈਂ ਤੁਹਾਡੇ ਪੰਜ ਸੱਤ ਮਿੰਟ ਚ ਆ ਗਿਆ। ਹਾਂ।
ਲੈ ਹੁਣ ਬਣ ਦੇਣਾ ਮੁੜਾ ਇਹਦਾ ਮੈਂ, ਤੂੰ ਕਿਉਂ ਟੈਨਸ਼ਨ ਲੈਣਾ, ਤੂੰ ਨਾ ਬੋਲੀ, ਮੈਂ ਆਪੇ ਗੱਲ ਕਰੂੰ।
ਲੈ ਵੀ ਹੁਣ ਬਣੂ ਗੱਲ। ਉਹ ਆਇਆ, ਕੋਈ ਗੱਲ ਨਹੀਂ, ਵੱਡੀ ਪਾਰਟੀ ਕਰਾਂਗੇ ਆਪਾਂ ਬੈਠ ਕੇ ਨਾ।
ਹਾਂ ਆ ਜਾ, ਮੋ ਚੱਲ ਮੋਟਰ ਤੇ ਚੱਲਦੇ ਹਾਂ।
ਚੱਲ ਇੱਧਰ ਆ ਜਾ, ਆਪਣਾ ਮੋਟਰ ਦੀ ਚੱਲਦੇ ਆ। ਚਲੋ ਉਹ ਆ ਗਿਆ ਹਰਦੇਵ ਓਏ,
ਆ ਜਾਂਦੇ ਆ ਜਾਂਦੇ, ਕੋਈ ਗੱਲ ਨਹੀਂ, ਕਰਦੇ ਆਂ ਗੱਲ। ਬੁਲਾਇਆ ਹੁਣ ਮੈਂ ਕਿਹਾ ਤੂੰ ਬੋਲੀ ਨਾ ਬਸ, ਤੂੰ ਨਹੀਂ ਬੋਲਣਾ ਕੁਛ, ਮੈਂ ਆਪੇ ਮਰ ਦੂੰ ਮੂੜਾ।
ਇਹਨੂੰ ਫਸਾ ਲਾ ਅੱਜ ਤੂੰ ਨਾਲੇ। ਹੂੰ ਮੈਂ ਨਹੀਂ ਬੋਲਦਾ, ਮੈਂ ਚੁੱਪ ਰਹੂੰਗਾ।
ਉਹ ਠੀਕ ਹੈ, ਦੇਖਿਆ ਬੰਦੇ ਦੀ ਲੁੱਕ ਦੇਖ ਹੁਣ, ਤੇਰਾ ਦੀ ਪਰਸਨੈਲਿਟੀ ਤੇ ਉਹਦੀ ਪਰਸਨੈਲਿਟੀ ਦਾ ਦਿਨ ਰਾਤ ਦਾ ਫਰਕ ਹੈ ਕੰਮ।
ਹੋਰ ਠੀਕ ਠਾਕ ਜਿੰਦਰ ਪੁੱਤਰ?
ਵਧੀਆ ਜੀ,
ਆ ਬੱਲੇ,
ਕੀ ਹਾਲ ਆ ਬਾਈ?
ਵਧੀਆ
ਸਿਆਣੇ ਕਹਿੰਦੇ ਨੇ ਪਿੰਡ ਦਾ ਗਹਾਰਿਆਂ ਤੋਂ ਪਤਾ ਲੱਗਦਾ, ਕੰਮ ਵਾਲੇ ਬੰਦੇ ਦਾ ਪਹਿਰਾਵੇ ਤੋਂ ਪਤਾ ਲੱਗ ਜਾਂਦਾ। ਹੁਣ ਤੇਰਾ ਲਿਆ।
ਆਇਆ ਮੋਟਰ ਦੀ ਆਇਆ ਫਿਰ।
ਹੋਰ ਠੀਕ ਠਾਕ ਘਰੇ ਮੰਮੀ ਠੀਕ ਸੀ?
ਵਧੀਆ ਵਧੀਆ, ਸਾਰੇ ਮਿੱਤਰ ਸਾਰੇ ਵਧੀਆ ਜੀ।
ਹਾਂ, ਪੁੱਛਣਾ ਜ਼ਰੂਰੀ ਹੈ ਕਿਤੇ ਭਰਜਾਈ ਨਾਰਾਜ਼ ਹੋ ਜੇ।
ਨਹੀਂ ਨਹੀਂ, ਜਾਇਜ਼ ਗੱਲ ਹੈ।
ਹੈਂ? ਹਾਂ, ਹੋਰ ਠੀਕ ਹੈ।
ਵਧੀਆ ਚਾਚਾ, ਵਧੀਆ।
ਉਹ ਤੂੰ ਮੈਨੂੰ ਕਾਫੀ ਦਿਨ ਪਹਿਲਾਂ ਕਿਹਾ ਸੀ ਨਾ ਕਿ ਚਾਚਾ ਵਾਹਣ ਦੇਖੀ ਕੋਈ ਨਿਗਾਹ 'ਚ ਠੇਕੇ ਤੇ ਲੈਣਾ ਹੈਗਾ, ਕਿ ਹੁਣ ਵਿਹਲੇ ਤਾਂ ਹੈਗੇ, ਚੱਲ ਨਾਲ ਖੇਤੀ ਕਰੀ ਚੱਲਾਂਗੇ।
ਹਾਂ ਚਾਚਾ, ਉਹ ਫਿਰ ਤਾਂ ਹੀ ਮੈਂ ਤੁਹਾਨੂੰ ਕਿਹਾ, ਮੈਂ ਕਿਹਾ ਵਿਹਲੇ ਹੈਗੇ ਆ ਯਾਰ, ਕੋਈ ਕੰਮ ਧੰਦਾ ਹੋਰ ਹੈ ਨਹੀਂ ਵੀ ਚੱਲ ਖੇਤੀਬਾੜੀ।
ਤੇ ਵਾਹਣਾ ਦਿਖਾ, ਅੱਜ ਜਿੱਥੇ ਆਪਾਂ ਹੁਣ ਫਿਰਦੇ ਹਾਂ, ਦੇਖ ਪਹੀ ਖੇਤ ਚ ਆਉਂਦੀ ਹੈ, ਆਹੀ ਵਾਹਣ ਹੈਗਾ।
ਅੱਛਾ ਅੱਛਾ, ਆਹੀ ਵਾਹਣ। ਅੱਛਾ
ਤੇ ਇਹ ਬਾਈ ਕੋਲ ਵਾਹਣ ਸੀਗਾ ਦਸ ਸਾਲਾਂ ਵਾਸਤੇ, ਬਾਈ ਨੇ ਲੈਤਾ ਹੋਇਆ ਸੀਗਾ।
ਅੱਛਾ
ਤੇ ਬਾਈ ਦਾ ਬਣ ਗਿਆ ਬਾਹਰ ਦਾ ਕੰਮ, ਇਹਨੇ ਬਾਹਰ ਜਾਣਾ ਹੈਗਾ। ਇਹ ਕਹਿੰਦਾ ਯਾਰ ਕੋਈ ਬੰਦਾ ਇਹੋ ਜਿਹਾ ਹੋਵੇ ਜਿਹੜਾ ਆਪਦਾ ਹੋਵੇ, ਕਹਿੰਦਾ ਮੈਨੂੰ ਵੀ ਬਾਹਰ ਜਾ ਕੇ ਸਕੂਨ ਰਹੇ ਕਿ ਯਾਰ ਜ਼ਮੀਨ ਆਪਾਂ ਚੰਗੇ ਹੱਥ 'ਚ ਦੇ ਕੇ ਆਏ ਹਾਂ। ਮੈਂ ਆਪਣਾ ਭਤੀਜ ਹੈਗਾ ਯਾਰ, ਠੀਕ ਹੈ, ਉਹਨੂੰ ਕਿਉਂਕਿ ਤੇਰੇ ਕੋਲ ਤਜਰਬਾ ਵੀ ਹੈ। ਬਾਕੀ ਆ ਦੇਖ ਕਣਕ ਦੇਖ ਤੂੰ, ਝੋਟੇ ਦੇ ਸਿਰ ਵਰਗੀ ਖੜੀ ਹੈ, ਕੋਈ ਰੇਹ ਸਪਰੇਅ ਨਹੀਂ ਇਹ ਤੇ,
ਅੱਛਾ ਜੀ,
ਇਹ ਆਰਗੈਨਿਕ ਹੀ ਹੈ।
ਬਾਈ ਰੇ ਵਾਲੀ ਗੱਲ ਨਾ ਕਰ, ਮੈਂ ਦਿਖਾਈ ਵੀ ਨਹੀਂ ਕਦੇ,
ਹੂੰ ਫੇਰ
ਯੂਰੀਆ ਡਾਇਆ ਕੁਛ ਵੀ ਨਹੀਂ।
ਮੈਂ ਜਮੀ ਵੀ ਨਹੀਂ ਬਾਈ,
ਅੱਛਾ ਜੀ,
ਕੱਲੀ ਰੂੜੀ ਪੈਂਦੀ ਇਹਦੇ ਵਿੱਚ।
ਬਾਈ ਦਾ ਕੰਮ ਕੀ ਹੈਗਾ, ਜਿਹੜੀ ਜਿਵੇਂ ਐਮਪੀ ਚੋਂ ਲਿਆ ਕੇ ਲੋਕ ਖਾਂਦੇ ਨੇ ਕਣਕ, ਬਾਈ ਕਹਿੰਦਾ ਆਪਾਂ ਇੱਧਰ ਵੀ ਉਹੀ ਕੰਮ ਕਰਨਾ ਹੈ,
ਠੀਕ ਆ।
ਚਾਹੇ ਘੱਟ ਨਿਕਲ ਜੂ ਕੁਇੰਟਲ ਦੋ ਕੁਇੰਟਲ, ਪਰ ਮਹਿੰਗੀ ਜਾਊਗੀ।
ਹੂੰ
ਆਰਗੈਨਿਕ ਹੈ ਜਮਾਂ ਦੇਸੀ ਬਾਈ। ਆ ਸਰੋਂ ਦੇਖ ਲੈ, ਹਾਂ ਸਰੋਂ ਦੇਖ ਲੈ ਬਾਈ, ਕੋਈ ਰੇਹ ਸਪਰੇਅ ਨਹੀਂ ਇਹ ਤੇ, ਇਹ ਘਿਓ ਨੂੰ ਵੀ ਪਰਾ ਕਰੂ ਦਾ ਤੇਲ।
ਹਾਂ, ਮੈਂ ਦੇਖੀ ਜਰਾ, ਨਿਗਾਹ ਮਾਰੀ ਜਾ ਰਿਹਾ ਮੈਂ। ਹੂੰ ਹੂੰ
ਹਾਂ, ਹੁਣ ਤੂੰ ਦੇਖ ਕਿ ਤੇਰੇ ਕਿਵੇਂ ਵਾਹਣ ਜੱਜਦਾ, ਤੇਰੇ ਲੱਗਦਾ ਦਿਲ
ਇਹ ਮੋਟਰ ਇੱਕ ਹੀ ਹੈ ਤੇ ਦਸ ਕਿੱਲੇ ਨੂੰ ਬਾਈ?
ਪੁੱਤ।
ਇੱਕ ਮੋਟਰ
ਪੰਦਰਾਂ ਦੀ ਮੋਟਰ ਹੈਗੀ, ਤੂੰ ਦੇਖੀ ਖੱਬੇ ਇਹਦਾ ਪਾਣੀ ਪੀਂਦੀ ਨਹੀਂ ਵਾਹਣ
ਕੱਸੀ ਕੁੱਸੀ ਦਾ ਪਾਣੀ ਨਹੀਂ ਲੱਗਦਾ?
ਲੱਗਦਾ, ਨਹਿਰ ਆ ਨਾਲ ਹੈ।
ਕੱਸੀ ਹੈਗੀ ਨਾਲ
ਅੱਛਾ,
ਮੋਟਰ ਤਾਂ ਮੈਨੂੰ ਲੱਗਦਾ ਵੀ ਲੋੜ ਹੀ ਨਹੀਂ ਚਲਾਉਣ ਦੀ ਤੁਹਾਨੂੰ, ਪਾਣੀ ਇੰਨਾ ਆ ਜਾਂਦਾ ਉਹ ਤਾਂ ਕੱਸੀ ਦਾ।
ਠੀਕ ਹੈ ਜੀ। ਕੋਈ ਨਹੀਂ, ਫਿਰ ਕਰ ਲੈਂਦੇ ਗੱਲ, ਪੁੱਛ ਲਓ ਤੁਹਾਨੂੰ ਆਪਾਂ ਦੱਸਿਆ ਹੀ ਸੀ ਆਪਾਂ ਤਾਂ।
ਨਹੀਂ ਤੂੰ ਦੱਸ, ਕੋਈ ਗੱਲ ਨਹੀਂ ਕਰ ਪੁੱਤ, ਦੱਸ ਮੜਾ ਤੂੰ, ਹਾਂ ਕਿ ਹਿਸਾਬ ਚ ਆਊਗੀ। ਦੇਖ ਜਿਹੜਾ ਊਂ ਹੁਣ ਠੇਕਾ ਚੱਲਦਾ ਆਪਣੇ ਪਿੰਡਾਂ ਦੇ ਵਿੱਚ ਇੱਕ ਲੱਖ ਦਸ ਹਜ਼ਾਰ ਰੁਪਏ ਚੱਲਦਾ,
ਹੂੰ
ਠੀਕ ਹੈ ਨਾ। ਇਹ ਟੱਕ ਟੱਕ ਹੈਗਾ, ਤੇਰੀ ਮੋਟਰ ਹੈ, ਪਹੀ ਵਿੱਚ ਆਉਂਦੀ ਹੈਗੀ, ਠੀਕ ਹੈ। ਮਾਲਕ ਹੈ ਤੂੰ, ਦਸ ਸਾਲ ਤੂੰ ਮਾਲਕ ਬਣ ਕੇ ਰਹਿਣਾ। ਜੇ ਵਧੀਆ ਜੱਚ ਗਈ ਗੱਲ, ਐ ਨਹੀਂ ਪਤਾ ਪਰਮਾਨੈਂਟਲੀ ਤੈਨੂੰ ਇੱਥੇ ਬਾਹਰ ਦਵਾ ਦਈਏ। ਇਹ ਸੜਕ ਦੇ ਨਾਲ ਲੱਗਦੀ ਆਪਣੀ, ਹਾਂ ਸੜਕ ਨਾਲ ਲੱਗ ਕੇ ਉਹ ਦੇਖ ਸਾਹਮਣੇ ਜਿਹੜਾ ਦਰਖਤ ਹੈ ਉਹ ਤੱਕ ਆਪਣੀ ਹੈ ਇਹ।
ਉਧਰ ਸੜਕ ਨਾਲ ਲੱਗ ਗਈ, ਉੱਥੋਂ ਸਟਾਰਟ ਹੁੰਦੀ ਹੈ। ਅੱਛਾ, ਹਾਂ, ਠੀਕ ਆ,
ਆ ਪੜਾ ਨਾਲ ਨਾਲ ਸੂਏ ਦੇ ਨਾਲ ਨਾਲ ਤੁਰ ਜਾਣਾ ਤੂੰ।
ਠੀਕ ਹੈ।
ਹਾਂ
ਹਾਂ ਠੀਕ ਹੈ ਫਿਰ, ਕੋਈ ਨਹੀਂ ਚਾਚਾ, ਕਰ ਲੈਂਦੇ ਹਾਂ ਗੱਲ।
ਬਸ ਫਿਰ,
ਓਕੇ ਆ, ਜ਼ਮੀਨ ਵਧੀਆ ਜੇ, ਫਸਲ ਵੀ ਬਹੁਤ ਸੋਹਣੀ ਵਿੱਚ ਦਿਸ ਰਹੀ ਹੈ।
ਹਾਂ ਬਸ ਫਿਰ ਆਪਾਂ ਇਹਨਾਂ ਨਾਲ ਕਰ ਦਿੰਦੇ ਇਹਨੂੰ। ਇਹ ਕਹਿੰਦਾ ਯਾਰ ਹੋਰ ਬੰਦੇ ਵੀ ਮੇਰੇ ਕੋਲ ਆਉਂਦੇ ਨੇ, ਮੈਂ ਕਿਹਾ ਨਹੀਂ ਪਹਿਲਾਂ ਆਪਾਂ ਆਪਦੇ ਭਤੀਜ ਨੂੰ ਦੇਵਾਂਗੇ ਪਹਿਲ, ਫਿਰ ਦੇਖ ਲਾਂਗੇ, ਬੰਦਾ ਤਾਂ ਹੋਰ ਜਿਹਨੂੰ ਮਰਜ਼ੀ ਦੇ ਦੀ ਆਪਾਂ ਵਾਹਣ ਦਾ ਕੋਈ ਗੱਲ ਨਹੀਂ। ਮੈਂ ਨਾ ਆਪਾਂ ਪਰਾਂ ਹੋ ਕੇ ਗੱਲ ਕਰ ਲੈਂਦੇ ਜੇ ਕੋਈ ਗੱਲ ਕਰਨੀ ਹੈ।
ਨਾ ਪਰਾਂ ਵਾਲ ਤਾਂ ਕੀ ਹੈ ਹੁਣ, ਆਪਾਂ ਤੁਸੀਂ ਬਗਾਨੇ
ਹਾਂ
ਕਰ ਲਓ ਗੱਲ ਯਾਰ, ਕਈ ਵਾਰ ਨਾ
ਥੋੜ੍ਹਾ। ਨਹੀਂ ਨਹੀਂ
ਹਾਂ ਕਰ ਲੈਂਦੇ ਹਾਂ ਗੱਲ, ਕੋਈ ਗੱਲ ਨਹੀਂ, ਆ ਜਾ।
ਗੱਲਬਾਤ ਹੁੰਦੀ ਨਾ, ਕਰ ਲਓ।
ਆਇਆ ਵਾਹਣ ਦੇਖ, ਵਾਹਣ ਜਮਾਂ ਸੈੱਟ ਹੈਗਾ। ਉਹ ਦੇਖ, ਉਹ ਕਣਕ ਦੇਖ ਲੈ ਤੇ ਆਹ ਕਣਕ ਦਾ ਦਿਨ ਰਾਤ ਦਾ ਫਰਕ ਹੈ। ਹੈਂ ਦਿਖੀ ਜਾਂਦਾ ਨਾ, ਤੂੰ ਆਪ ਹੀ ਹਿਸਾਬ ਲਾ ਲੈ ਕਿ ਉਧਰਲੀ ਸਰੋਂ ਦੇਖ ਲੈ ਤੇ ਆਹ ਸਰੋਂ ਦੇਖ ਲੈ, ਤੂੰ ਆਪ ਹੀ ਦੇਖ ਯਾਰ।
ਹੂੰ, ਨਹੀਂ ਉਹ ਤਾਂ ਦਿਸੀ ਜਾ ਰਿਹਾ।
ਆਹ ਲੈ, ਮੈਂ ਕਹਿੰਦਾ ਇਹਦੀ ਬੰਦਾ ਹੀ ਲੰਘਦਾ ਜੀ। ਹੈਂ ਹਾਂ,
ਨਹੀਂ ਉਹ ਤਾਂ ਪਤਾ ਲੱਗਦਾ ਪਿਆ ਚਾਚਾ, ਉਹ ਤਾਂ ਮੈਂ ਆਇਆ ਜਦੋਂ ਪਈ ਪਈ ਆਇਆ ਸੀਗਾ ਉਹ ਪਰਲੀ ਕਣਕ ਦਾ ਤੇ ਇੱਧਰੋਂ ਵੀ ਚਲੋ ਆਪਣੀ ਹੁਣ ਤੁਹਾਨੂੰ ਪਤਾ ਆਦਤ ਜੀ ਨਿਗਾਹ ਵੱਜ ਹੀ ਜਾਂਦੀ ਆ ਕਿ ਇੱਧਰ ਫਸਲ ਕਿਵੇਂ ਆ, ਇੱਧਰ ਕਿਵੇਂ ਆ।
ਹੁਣ ਐ ਦੱਸ ਮੈਨੂੰ ਕਿੰਨੇ ਚ ਸਾਈ ਕਹਾਂ ਇਹਨੂੰ ਮੈਂ?
ਬਾ ਫਿਰ ਇਹ ਪਹਿਲਾਂ ਇੱਕ ਦਸ ਹੀ ਠੇਕਾ ਚੱਲਦਾ ਆਪਣਾ,
ਹਾਂ, ਇੱਕ ਦਸ ਤਾਂ ਆਪਣੀ ਚੱਲਦੀ ਚੱਲਦੇ, ਜਿਹਨੂੰ ਮਰਜ਼ੀ ਪੁੱਛ ਲਈ ਆਪਾਂ।
ਫਿਰ ਆਪਾਂ ਇੱਕ ਦਸ ਹੀ ਆਪਾਂ ਕਰ ਦਿੰਦੇ ਆ। ਪੁੱਛ ਲਾ ਮਾੜੀ ਬਾਈ ਨਾਲ, ਜੇ ਨਾ ਕਰੂਗਾ ਫਿਰ ਪੰਦਰਾਂ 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 ਤੱਕ ਲਈ ਲਵਾਂਗੇ ਆਪਾਂ।
ਪੈਸੇ ਫਿਰ ਦੋ ਪੈਸੇ ਦੋ ਕਿਸ਼ਤਾਂ 'ਚ। ਬਸ ਠੀਕ ਹੈ, ਪੈਸੇ ਦੋ।
ਹਾਂ ਕਿਸ਼ਤਾਂ ਤਾਂ ਫਿਰ ਦੋ ਕਿਸ਼ਤਾਂ 'ਚ ਹੀ ਹੁੰਦੇ ਆ, ਉਹ ਤੁਹਾਨੂੰ ਪਤਾ ਹੀ ਆ।
ਠੀਕ ਹੈ, ਚੱਲ ਮੈਂ ਕਿਹਾ ਚੱਲ ਤੂੰ ਖੜ, ਮੈਂ ਮਾੜਾ ਜਿਹਾ ਕਰਦਾ ਗੱਲ ਬਾਈ ਨਾਲ।
ਹਾਂ ਹਾੜੀ ਸੋਹਣੀ ਹੁੰਦਾ, ਉਹ ਆਪਾਂ ਉਵੇਂ ਕਰਦੇ ਕਰਾਂਗੇ।
ਠੀਕ ਹੈ, ਤੂੰ ਖੜ ਮਾੜਾ ਜਿਹਾ ਇੱਥੇ ਪੁੱਤ।
ਕਰ ਲਾ ਬਾਈ ਨਾਲ, ਹਾਂ ਠੀਕ ਠੀਕ ਕਰ ਲਾ ਕਰ ਲਾ।
ਠੀਕ ਹੈ, ਕਰਦਾ ਆ ਜਾ।
ਬਣ ਗਈ ਗੱਲ ਲੱਗਦਾ। ਕਿਉਂ ਹਰਦੇਵ, ਬਣੀ ਗੱਲ ਕੋਈ?
ਹਾਂ ਬਾਈ, ਗੱਲ ਤਾਂ ਬਣ ਜੂਗੀ, ਗੱਲ ਤਾਂ ਨੇੜੇ ਲੱਗੀ ਪਈ ਹੈਗੀ।
ਹੂੰ ਕਿੰਨੇ ਕਹਿੰਦਾ, ਕਿੰਨੇ ਆ ਉਹ?
ਉਹ ਤਾਂ ਯਾਰ ਪਚਾਨਵੇਂ ਤੇ ਖੜਾ ਹੈ ਤੁਸੀਂ।
ਪਚਾਨਵੇਂ।
ਹੂੰ
ਹੋਰ ਵਾਧਾ ਨਹੀਂ ਹੈਗਾ?
ਉਹ ਕਹਿੰਦਾ ਯਾਰ ਹੁਣ ਤੂੰ ਆਪ ਹੀ ਹਿਸਾਬ ਲਾ ਲੈ ਚਾਚਾ, ਕਹਿੰਦਾ ਦਸ ਕਿੱਲਿਆਂ ਦੇ ਕਹਿੰਦਾ ਇਕੱਠੇ ਪੈਸੇ ਦੇਣੇ ਕਿਹੜਾ ਸੌਖੇ ਨਹੀਂ। ਕਹਿੰਦਾ ਬਾਈ ਨੂੰ ਕਹਿੰਦਾ ਦੋ ਕਿਸ਼ਤਾਂ 'ਚ ਹੁਣ ਆਪ ਹੀ ਹਿਸਾਬ ਲਾ ਲੈ ਕਹਿੰਦਾ ਤੂੰ।
ਫਿਰ ਤੂੰ ਘਟਾ ਲਾ ਆਪਦੇ ਵਾਲੇ। ਹੂੰ
ਬਸ ਠੀਕ ਹੈ, ਮੇਰੇ ਵਾਲੇ ਘਟਾ ਦੇ ਯਾਰ, ਤੁਹਾਡੇ ਵਰਗੇ ਰਾਜਿਆਂ ਨੂੰ ਕੋਈ ਫਰਕ ਨਹੀਂ ਪੈਂਦਾ ਹੈਗਾ।
ਆਹੇ ਕਾਹਨੂੰ ਕਰਦਾ ਯਾਰ। ਹੂੰ ਘਟਾ ਲਾ ਥੋੜੇ ਜਿਹਾ ਘਟਾ ਲਾ, ਪੰਜ ਕੁ ਘਟਾ ਲਾ ਚੱਲ।
ਚਲ ਤੇਰੀ ਮਰਜ਼ੀ ਹੈਗੀ, ਫਿਰ ਉੱਧਰੋਂ ਘਟਾ ਦੇਣਾ ਮੈਂ।
ਨੌ ਯਾਰ ਐ ਥੋੜੀ ਹੁੰਦਾ।
ਹੋਰ ਹਾਂ,
ਚੱਲ ਕੋਈ ਗੱਲ, ਤੈਂ ਐਂ ਕਰ ਪਚਾਨਵੇਂ ਦਵਾ ਦੀ, ਉਹ ਤੋਂ ਕੋਈ ਗੱਲ ਨਹੀਂ।
ਪਚਾਨਵੇਂ ਸਹੀ ਕਰਾ ਲਾਂ।
ਪਚਾਨਵੇਂ ਕਰਾ ਦੀ ਪੱਕਾ, ਹੋਰ ਨਾ ਘਟਾਵੇ ਉਹ ਪਚਾਨਵੇਂ ਤੋਂ।
ਨਾ ਨਾ, ਮੈਂ ਪਚਾਨਵੇਂ ਤੋਂ ਨਹੀਂ ਘਟਾਉਂਦਾ ਹੈਗਾ, ਪਚਾਨਵੇਂ ਸਹੀ ਕਰਾ ਦੇਣਾ ਮੈਂ।
ਹੂੰ ਹੂੰ ਠੀਕ ਆ।
ਠੀਕ ਹੈ,
ਪੈਸੇ ਕਿਵੇਂ ਦੇਊਗਾ?
ਪੈਸੇ ਬਸ ਦੋ ਕਿਸ਼ਤਾਂ 'ਚ।
ਇੱਕ ਵਾਰ ਚ ਦਬਾ ਦੇ, ਫੇਰ ਉਹਨੂੰ ਪਤਾ ਲੱਗ ਗਿਆ, ਫੇਰ ਅੱਧ ਵਿਚਾਲੇ ਹੋ ਜਾਊਗਾ।
ਚੱਲ ਫਿਰ ਆਇਆ, ਫਿਰ ਅਗਲਾ ਹਜ਼ਾਰ ਖੰਡ ਘੱਟ ਦੇਊਗਾ, ਪੈਸੇ ਤਾਂ ਦੇ ਦਊਗਾ, ਹਜ਼ਾਰ ਖੰਡ ਘੱਟ ਕਰੂਗਾ।
ਹੂੰ
ਪੈਸੇ ਤਾਂ ਇੱਕ ਕਿਸ਼ਤ 'ਚ ਦਵਾ ਲਾਂਗੇ, ਫਿਰ ਪੈਸੇ ਥੋੜ੍ਹੇ ਅਗਲਾ ਘਟਾ ਦਊਗਾ।
ਦੇਖ ਲੈ ਕਿ ਮਰਜ਼ੀ ਕਰ, ਘਟਾ ਲੂਗਾ ਯਾਰ।
ਹਾਂ, ਹੁਣ ਤੂੰ ਦੇਖ ਲੈ ਜੇ ਹਜ਼ਾਰ
ਤੈਨੂੰ ਕਾਹਦੇ ਵਾਸਤੇ ਦੇਣੇ, ਤੂੰ ਮਾੜਾ ਮੋਟਾ ਤੂੰ ਵੀ ਕੁਛ ਨਾ ਕੁਛ ਕਰ, ਉਂਗਲ ਲਾ ਦੇ ਥੋੜੀ ਜੀ।
ਇਦੋਂ ਵੱਧ ਹੁਣ ਮੈਂ ਦੁਸ਼ਮਣੀ ਉਹਦੇ ਨਾਲ ਕੀ ਕੱਢਾਂ, ਹੁਣ ਦੱਸ ਕੀ ਹੈ ਤੇਰੀ।
ਚੱਲ ਕਰ ਗੱਲ, ਕੋਈ ਗੱਲ ਨਹੀਂ, ਦੇ ਗੱਲ ਕਰ, ਓਕੇ ਕਰ ਦੇ, ਕਰਿਆ ਜਾ।
ਕਰਦਾ ਗੱਲ ਮੈਂ ਉਹਦੇ ਨਾਲ, ਕਰੇ ਕਰਦਾ। ਬਸ ਠੀਕ ਹੈ, ਲੈ ਹੁਣ ਕਰ ਦਿੰਦਾ ਮੈਂ। ਬਣ ਗਈ ਗੱਲ ਮਗਰ ਤਾਂ। ਹਾਂ ਵਧੀਆ, ਲੈ ਹੋ ਗਈ ਗੱਲ।
ਹਾਂ ਵੀ ਅੱਛਾ ਅੱਛਾ,
ਠੀਕ ਹੈ, ਕਿੱਥੇ ਤੱਕ ਪਊਗੀ ਹੁਣ ਤੂੰ ਇੱਕ ਵਾਰੀ ਮਾੜਾ ਜਿਹਾ ਤੂੰ ਦੱਸ ਕਿ ਤੈਨੂੰ ਕਿੱਥੇ ਤੱਕ ਪਊਗੀ।
ਮੈਂ ਤੁਹਾਨੂੰ ਦੱਸ ਹੀ ਤੁਸੀਂ
ਦੱਸ
ਲਾਸਟ ਤੁਹਾਨੂੰ ਕੀ ਦੱਸਿਆ ਹੀ ਸੀਗਾ।
ਦੱਸ ਦੱਸ, ਖੁੱਲ੍ਹ ਕੇ ਦੱਸ ਵਧੀਆ।
ਮੈਂ ਇੱਕ ਪੰਦਰਾਂ ਪੰਦਰਾਂ ਤੱਕ ਦੇਖ ਲਓ, ਇਹ ਤੋਂ ਵੱਧ ਤਾਂ ਫਿਰ ਪੜਤਾ ਵੀ ਨਹੀਂ ਪੈਣਾ।
ਚੱਲ ਚੁੱਪ ਕਰ, ਇੱਕ ਪੰਦਰਾਂ ਪੰਦਰਾਂ ਨੂੰ ਇੱਕ ਦਸ ਨੂੰ ਤੈਨੂੰ ਕਰਾ ਦੇ।
ਇੱਕ ਦਸ ਠੀਕ ਹੈ ਫਿਰ ਕੋਈ ਨਹੀਂ ਕਰਾ ਲਓ।
ਠੀਕ ਹੈ, ਪੈਸੇ ਇੱਕ ਵਾਰ ਚ ਦੇਣੇ ਨੇ?
ਨਹੀਂ ਚਾਚਾ ਤੈਨੂੰ ਮੈਂ ਪਹਿਲਾਂ ਕਿਹਾ ਸੀਗਾ ਹਾੜੀ ਸੋਣੀ ਦੋ ਵਾਰਾਂ ਚ ਹੋਣਾ।
ਉਹ ਯਾਰ ਉਹਨੇ ਬਾਹਰ ਵਗ ਜਾਣਾ, ਠੀਕ ਹੈ, ਮੈਂ ਹੋਰ ਤੇਰਾ ਮਾਣ ਤਾਣ ਕਰਾ ਦੂੰਗਾ।
ਚਲ ਕੋਈ ਨਹੀਂ ਫਿਰ, ਉਹ ਦੇਣੀ ਆ ਠੇਕਾ ਦੇਣੀ ਆ, ਪੈਸੇ ਦੇਣੀ ਆ, ਕੋਈ ਕਰ।
ਠੀਕ ਹੈ, ਬਸ ਠੀਕ ਹੈ। ਲੈ ਹੁਣ ਹੈਗੇ ਪੈਸੇ ਕਿ ਮੈਂ ਦੇਵਾਂ ਸਾਈ?
ਹਾਂ ਨਹੀਂ ਫਿਰ ਮੈਂ ਹੁਣ ਤਾਂ ਚੱਕ ਕੇ ਨਹੀਂ ਲਿਆ ਸੀ ਮੈਂ।
ਹੁਣ ਮੈਂ ਸਾਈ ਦੇ ਦਾਂ ਹੈਂ?
ਹਾਂ ਕੋਈ ਨਹੀਂ, ਕਰ ਦਿਓ ਤੁਸੀਂ, ਤੁਹਾਨੂੰ ਮੈਂ ਫੜਾ ਦਿੰਦਾ, ਕਰ ਦਿਓ ਤੁਸੀਂ।
ਲੈ ਫਿਰ ਆਪਾਂ ਹੁਣ ਪਰ ਸਾਈ ਦੇ ਹੀ ਦਿੰਦੇ ਆ, ਪਰ ਫਿਰ ਪਤਾ ਕੀ ਪਤਾ ਨਹੀਂ ਹੁੰਦਾ ਕੋਈ ਵਿੱਚ ਵੜ ਜਾ।
ਹੂੰ
ਲੈ ਚੱਲ ਗਿਆ। ਲੈ ਤਰਸੇਮ ਬਾਈ, ਜਿੰਨੇ ਤੈਨੂੰ ਕਿਹਾ ਸੀਗਾ ਬਸ ਠੀਕ ਹੈ ਨਾ, ਹੁਣ ਤੇਰੀ ਨਾ ਇਹਦੀ, ਬਸ ਜਿੰਨੇ ਮੈਂ ਤੈਨੂੰ ਕਹਿਤੀ ਸੀਗੀ ਉਹਨੇ ਸਾਈ ਹੋ ਗਈ।
ਹਾਂਜੀ ਠੀਕ ਆ ਜੀ। ਹੂੰ ਠੀਕ ਆ,
ਠੀਕ ਹੈ, ਅੱਜ ਤੋਂ ਪੰ ਬਸ ਅੱਜ ਤੋਂ ਪੰਦਰਾਂ ਦਿਨਾਂ ਨੂੰ ਪੈਸੇ।
ਠੀਕ ਆ ਜੀ, ਕੋਈ ਗੱਲ ਨਹੀਂ, ਜਿਵੇਂ ਤੂੰ ਕਹਿ ਤਾ ਉਵੇਂ ਓਕੇ ਆ ਜੀ। ਹੂੰ ਨਹੀਂ ਆ ਤਾਂ ਕਰ ਲੈਂਦੇ ਯਾਰ ਮੈਨੂੰ।
ਹਾਂ ਬਸ
ਬਸ ਹੁਣ ਤੂੰ ਬੜਾ ਲਾਲਚ ਨਹੀਂ ਕਰਦੇ ਹੁੰਦੇ, ਹੁਣ ਭਰਾ ਨੂੰ ਸਾਂਭਣ ਦੇ, ਇਹਨੂੰ ਬਾਹਰ ਕਰਨ ਦੇ।
ਹੂੰ
ਠੀਕ ਹੈ। ਲੈ ਮਿੱਤਰਾ, ਅੱਜ ਤੋਂ ਚਾਰਜ ਤੇਰਾ, ਪੰਦਰਾਂ ਦਿਨਾਂ ਨੂੰ ਆਪਾਂ ਇਹਨੂੰ ਪੈਸੇ ਦੇਣੇ ਨੇਗੇ।
ਠੀਕ ਹੈ ਜੀ,
ਚੱਲ ਵਧਾਈਆਂ ਬਾਈ।
ਠੀਕ ਹੈ ਬਾਈ?
ਤੁਹਾਨੂੰ ਵੀਰੇ।
ਹਾਂ
ਠੀਕ ਆ ਵੀ ਫਿਰ।
ਠੀਕ ਹੈ ਹੁਣ,
ਠੀਕ।
ਚੱਲ ਠੀਕ ਹੈ ਚਾਚਾ, ਫਿਰ ਮੈਂ ਚੱਲਦਾ, ਮੈਂ ਕਰਦਾ ਗੱਲ।
ਚੱਲ ਠੀਕ ਹੈ ਭਤੀਜ, ਚੱਲ ਠੀਕ ਹੈ ਪੁੱਤ।
ਠੀਕ ਹੈ ਬਈ।
ਜਾ ਕੇ ਦੇ ਆਪਦੀ ਮਾਂ ਨੂੰ ਵਧਾਈਆਂ ਕਿ ਚਾਚੇ ਨੇ ਚਾੜ ਤਾ ਟਿੱਬਿਆਂ ਤੇ ਪਾਣੀ।
ਹਾਂਜੀ।
ਹਾਂ
ਕਿਉਂ ਬਾਈ?
ਠੀਕ ਹੈ।
ਠੀਕ ਆ, ਪਾਰਟੀ ਕਦੋਂ ਕਰਨੀ ਆ ਫਿਰ ਇਹ ਦੱਸ?
ਪਾਰਟੀ ਸਾਡੇ ਕੋਲ ਤਾਂ ਫਿਰ ਐਂ ਹੁੰਦੀ ਆ, ਚੱਟ ਮੰਗਣੀ ਪੱਟ ਵਿਆਹ ਮਾਰਤਾ ਹੈਂ।
ਹੁਣ ਦੇਖੋ ਹੱਥ ਲਾ ਲਾ ਕੇ।
ਹੁਣ ਤਾਂ ਉਹ ਤਾਂ ਦੇਖੀ ਜਾਵੇ ਚਾਹੇ ਨਾ ਦੇਖੇ, ਤੇਰੇ ਚਿਹਰੇ ਤੇ ਰੌਣਕ ਆ ਗਈ, ਤੇਰੇ ਚਿਹਰੇ ਤੇ ਰੌਣਕ ਆ ਗਈ।
ਹੂੰ ਹੂੰ
ਨਹੀਂ ਤਾਂ ਮੈਨੂੰ ਤਾਂ ਤੇਰੀ ਫਿਕਰ ਸੀ ਮਾਂ ਜਿਹੜੇ ਹਿਸਾਬ ਨਾਲ
ਚੱਲ ਬਣ ਗਈ ਗੱਲ।
ਹੈ ਗੱਲਾਂ ਬਣ ਗਿਆ। ਲੈ ਹੁਣ ਆਹ ਗੰਢੇ ਅਗਲਾ ਹੀ ਖਾਊਗਾ, ਆਪਾਂ ਨਹੀਂ ਖਾਂਦੇ ਹੁਣ।
ਚੱਲ ਬਾਈ।